ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਨੂਰਾ।
ਹਾਂਜੀ।
ਪੀਣ ਨੂੰ ਪਾਣੀ ਲਿਆ ਕੇ ਦੀ।
ਹਾਂਜੀ, ਲੈ ਜੀ ਬੈਠੋ ਤੁਸੀਂ। ਲਓ ਜੀ ਪਾਣੀ।
ਆਇਆ, ਬਹਿ ਜਾ। ਕਰ ਲੈ ਕੰਮ ਕਰਦੇ ਸਾਰੇ?
ਹਾਂਜੀ, ਕਰ ਲਏ, ਬਸ ਸਫਾਈ ਕਰਨ ਵਾਲੀ ਰਹਿ ਗਈ।
ਮੈਂ ਤਾਂ ਇੱਥੇ ਇੱਕ ਗੱਲ ਪੁੱਛਣੀ ਸੀ।
ਹਾਂਜੀ, ਪੁੱਛੋ ਜੀ।
ਮੈਂ ਤੈਨੂੰ ਸਵੇਰ ਦਾ ਦੇਖੀ ਜਾਂਦਾ, ਤੂੰ ਅੱਜ ਮੈਨੂੰ ਦੁਖੀ ਜਿਹਾ ਲੱਗ ਰਿਹਾ, ਕੀ ਗੱਲ ਆ?
ਨਹੀਂ ਜੀ, ਤੁਹਾਨੂੰ ਉਹੀ ਲੱਗੀ ਜਾਂਦਾ, ਦੁਖੀ ਨਹੀਂ ਮੈਂ। ਉਹ ਤਾਂ ਬਸ ਮੰਮੀ ਦੀ ਯਾਦ ਜੀ ਆ ਗਈ ਸੀ।
ਉਹ ਤੈਨੂੰ ਕਿੰਨੀ ਵਾਰ ਕਿਹਾ ਹੈਗਾ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਬਸ ਉਹੀ ਬੈਠੀ ਤੇ ਗੱਲ ਦਿਲ ਤੇ ਲੱਗ ਗਈ ਸੀ ਜੀ।
ਚੱਲ ਇਹ ਗੱਲ ਛੱਡ, ਤੂੰ ਆ ਕੰਮ ਨਿਬੇੜ ਲੈ ਘਰ ਦੇ, ਫਿਰ ਆਪਾਂ ਤੇਰੇ ਪਿੰਡ ਵੀ ਜਾ ਕੇ ਆਉਣਾਗਾ।
ਨਹੀਂ ਜੀ, ਮੈਂ ਨਹੀਂ ਜਾਂਦੀ, ਨਾ ਮੈਂ ਆਪ ਜਾਵਾਂ ਨਾ ਮੈਂ ਤੁਹਾਨੂੰ ਜਾਣ ਦੇਵਾਂ।
ਕੀ ਗੱਲ ਹੋ ਗਈ ਨੂਰ, ਗੁੱਸਾ ਹੈਗਾ ਤੈਨੂੰ ਕਿਸੇ ਨਾਲ? ਜੇ ਕੋਈ ਗੁੱਸੇ ਵਾਲੀ ਗੱਲ ਆ ਤਾਂ ਦੱਸ ਮੈਨੂੰ, ਮੈਂ ਕਰ ਲੈਣਾ ਗੱਲ।
ਇਹੋ ਜਿਹੀ ਕੋਈ ਗੱਲ ਨਹੀਂ ਜੀ, ਬਸ ਮੇਰਾ ਉਹੀ ਜੀ ਨਹੀਂ ਕਰਦਾ ਗਾ ਜਾਣ ਨੂੰ। ਚਲੋ ਤੁਸੀਂ ਵੀ ਹੁਣ ਕੰਮ ਧੰਦਾ ਕਰ ਲਓ ਤੇ ਮੈਂ ਵੀ ਘਰ ਦੇ ਕੰਮ ਨਿਬੇੜਦਾ।
ਇਸ ਨੂੰ ਕੀ ਹੋਇਆ? ਪਹਿਲਾਂ ਕਦੇ ਇਹੋ ਜਿਹਾ ਵਿਵਹਾਰ ਨਹੀਂ ਕੀਤਾ ਇਹਨੇ, ਅੱਜ ਕੀ ਗੱਲ ਹੋ ਗਈ ਇਹਨੂੰ? ਪਹਿਲਾਂ ਤਾਂ ਹਰ ਸਾਲ ਖੁਸ਼ੀ-ਖੁਸ਼ੀ ਆਪਣੇ ਵੀਰਾਂ ਦੇ ਰੱਖੜੀ ਬੰਨ੍ਹਣ ਚਲੀ ਜਾਂਦੀ ਸੀ, ਇਸ ਵਾਰ ਤਾਂ ਐਵੇਂ ਲੱਗਦਾ ਜਿਵੇਂ ਇਸ ਨੂੰ ਰੱਖੜੀ ਦਾ ਚਾਅ ਹੀ ਨਹੀਂ ਹੁੰਦਾ ਹੈਗਾ। ਪਰ ਜੇ ਕੋਈ ਗੱਲ ਆ ਗਈ ਤਾਂ ਮੈਨੂੰ ਦੱਸ ਵੀ ਸਕਦੀ ਆ, ਕੋਈ ਨਾ ਕੋਈ ਹੱਲ ਤਾਂ ਨਿਕਲ ਹੀ ਆਉਂਦਾ ਹੁੰਦਾ।
ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਮੈਂ ਕਿਉਂ ਨਹੀਂ ਪੇਕੇ ਜਾਣਾ ਚਾਹੁੰਦੀ। ਉੱਥੇ ਹੈ ਹੀ ਕੌਣ ਆ ਮੇਰਾ? ਮੇਰੀ ਮਾਂ ਹੀ ਸੀ ਜਿਹੜੀ ਮੈਨੂੰ ਇੰਨਾ ਪਿਆਰ ਕਰਦੀ ਸੀ, ਹੁਣ ਉਹ ਵੀ ਹੈ ਨਹੀਂ ਉੱਥੇ। ਭਰਾ ਤੇ ਭਾਬੀਆਂ ਦਾ ਤਾਂ ਅੱਜ ਕੱਲ੍ਹ ਪਤਾ ਹੀ ਹੈ ਕੀ ਹਾਲ ਆ। ਮੇਰੀ ਮਾਂ ਬਿਨਾਂ ਕੌਣ ਆ ਉੱਥੇ ਮੇਰਾ? ਨਾਲੇ ਸੱਚੀ ਕਹਿੰਦੇ ਨੇ ਲੋਕ, ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ।
ਜੀ, ਕੀ ਕਰਦੇ ਹੋ?
ਮੈਂ ਕੁਛ ਨਹੀਂ, ਇਹ ਤਾਂ ਸਰਪੰਚ ਨੇ ਰਜਿਸਟਰੀ ਮੰਗਾਈ ਤੀ, ਉਹਦੀ ਉਹ ਕਰ ਰਿਹਾ ਤਿਆਰੀ ਜੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਦੱਸ ਪ੍ਰੀਤ।
ਮੈਨੂੰ ਨਾ ਅੱਜ ਮਨਿੰਦਰ ਦੀ ਬਾਹਲੀ ਯਾਦ ਆਈ ਜਾਂਦੀ ਆ। ਅੱਜ ਰੱਖੜੀਆਂ ਦਾ ਤਿਉਹਾਰ ਆ, ਜੇ ਕਿਤੇ ਉਹ ਹੁੰਦਾ ਨਾ, ਉਹਨੂੰ ਭੱਜਿਆ ਭੱਜਿਆ ਆਉਂਦਾ, ਮੇਰੇ ਤੋਂ ਰੱਖੜੀ ਬਣਾ ਕੇ ਲੈ ਕੇ ਜਾਂਦਾ। ਮੇਰਾ ਤਾਂ ਨਾ ਅੱਜ ਜਮਾ ਨੀ ਦਿਲ ਲੱਗ ਰਿਹਾ।
ਪ੍ਰੀਤ, ਤੈਨੂੰ ਪਤਾ ਤਾਂ ਹੈਗਾ, ਰੱਖੜੀਆਂ ਤਿਉਹਾਰ ਇਹ ਤਾਂ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜਾ ਇਨਸਾਨ ਆਪਣੇ ਕੋਲੋਂ ਇੱਕ ਵਾਰ ਚਲਾ ਜਾਵੇ ਨਾ, ਉਹ ਮੁੜ ਕੇ ਵਾਪਸ ਨਹੀਂ ਆਉਂਦਾ। ਜੇ ਆਪਾਂ ਉਹਨਾਂ ਦੀਆਂ ਯਾਦਾਂ ਨੂੰ ਲੈ ਕੇ ਬੈਠ ਗਏ ਨਾ, ਕਿਵੇਂ ਜ਼ਿੰਦਗੀ ਲੰਘੂ?
ਇਹ ਗੱਲ ਤਾਂ ਹੈਗੀ ਆ ਜੀ, ਉਸ ਸਮੇਂ ਨੂੰ ਯਾਦ ਕਰ ਕਰਕੇ ਟਾਈਮ ਲੰਘਾਉਣਾ ਪੈਂਦਾ ਗਾ।
ਹੁਣ ਕਰ ਵੀ ਕੀ ਸਕਦੇ ਆ। ਸੱਚ ਮੈਨੂੰ ਇਹ ਦੱਸੋ, ਅੱਜ ਰੱਖੜੀਆਂ ਨੇ, ਨੂਰ ਦਾ ਕੋਈ ਫੋਨ ਆਇਆ? ਆਊਗੀ ਉਹ ਰੱਖੜੀ ਬੰਨਣ?
ਨਾ, ਨੂਰ ਦਾ ਤਾਂ ਕੋਈ ਫੋਨ ਨਹੀਂ ਆਇਆ, ਨਾ ਭਾਜੀ ਨੇ ਫੋਨ ਕੀਤਾ। ਪਹਿਲਾਂ ਤਾਂ ਰੱਖੜੀ ਤੋਂ ਕਈ ਦਿਨ ਪਹਿਲਾਂ ਪੁੱਛਦੀ ਰਹਿੰਦੀ ਸੀ ਵੀ ਵੀਰੇ ਰੱਖੜੀਆਂ ਕਦੋਂ ਨੇ, ਪਰ ਇਸ ਵਾਰ ਤਾਂ ਪਤਾ ਹੀ ਨਹੀਂ ਕੀ ਹੋਇਆ, ਉਹਨੇ ਕੋਈ ਫੋਨ ਹੀ ਨਹੀਂ ਕੀਤਾ ਹੈਗਾ।
ਉਹ ਜੀ ਕਿਸੇ ਕੰਮ 'ਚ ਬਿਜੀ ਹੋ ਗਈ ਹੋਊਗੀ, ਨਹੀਂ ਤਾਂ ਉਹ ਤੁਹਾਨੂੰ ਫੋਨ ਕਰਕੇ ਜ਼ਰੂਰ ਪੁੱਛ ਲੈਂਦੀ। ਮੈਨੂੰ ਪਤਾਗਾ ਉਹ ਤਾਂ ਆਪਦੇ ਭਰਾ ਦੇ ਸਾਹਾਂ 'ਚ ਸਾਹ ਲੈਂਦੀ ਹੈਗੀ। ਜਾਂ ਫਿਰ ਐਤਕੀ ਮੰਮੀ ਕਰਕੇ ਨਾ ਆਉਂਦੇ ਹੋਣ। ਤੁਹਾਨੂੰ ਪਤਾ ਧੀਆਂ ਮਾਮਾ ਦੀ ਕਿੰਨੀ ਫਿਕਰ ਕਰਦੀਆਂ ਹੁੰਦੀਆਂ ਨੇ, ਹਨਾ? ਚਾਹੇ ਮੰਮੀ ਜੀ ਨੂੰ ਗਏ ਨੂੰ ਅੱਠ ਨੌਂ ਮਹੀਨੇ ਹੋ ਗਏ, ਪਰ ਲੱਗਦਾ ਹੀ ਨਹੀਂ ਵੀ ਮੰਮੀ ਆਪਣੇ ਘਰੇ ਹੈ ਹੀ ਨਹੀਂ।
ਉਹ ਪ੍ਰੀਤ, ਸਵੇਰੇ ਕਿਹੜੀਆਂ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ। ਅੱਜ ਤਾਂ ਸ਼ਗਨਾਂ ਦਾ ਦਿਨ ਹੈਗਾ। ਤੂੰ ਐਂ ਕਰ, ਅੰਦਰ ਰੁਪਈਏ ਪਏ ਨੇਗਾ, ਉਹ ਚੱਕ ਲਿਆ। ਮੈਂ ਬਸ ਨੂਰ ਵਾਸਤੇ ਨਾਲ ਤਾਂ ਸੂਟ ਲਿਆਉਂਗਾ, ਨਾਲੇ ਉਹਨਾਂ ਨੂੰ ਖਾਣ ਪੀਣ ਨੂੰ ਲਿਆਉਂਗਾ।
ਇਹ ਤਾਂ ਗੱਲ ਠੀਕ ਹੈ ਜੀ ਤੁਹਾਡੀ। ਰਹੀ ਗੱਲ ਨੂਰ ਦੇ ਸੂਟ ਦੀ, ਉਹ ਤਾਂ ਮੈਂ ਪਹਿਲੀ ਲੈ ਕੇ ਰੱਖ ਲਿਆ ਆਪਦੀ ਨਣਦ ਵਾਸਤੇ। ਮੈਂ ਪਿਆਰ ਜੋ ਇੰਨਾ ਕਰਦੀ ਆ ਨੂੰ, ਮੈਂ ਤਾਂ ਉਹਨੂੰ ਆਪਦੀ ਛੋਟੀਆਂ ਭੈਣਾਂ ਵਾਂਗੂ ਸਮਝਦੀ ਆ। ਤੇ ਤੁਸੀਂ ਉਹਨਾਂ ਦਾ ਖਾਣ ਪੀਣ ਨੂੰ ਲੈ ਆਓ ਜਿਹੜਾ ਕੁਝ ਲੈ ਕੇ ਆਉਣਾ।
ਐਵੇਂ ਤਾਂ ਪ੍ਰੀਤ ਤੂੰ ਬਹੁਤ ਸਿਆਣੀ ਆ, ਤਾਈਓ ਤਾਂ ਕਈ ਰਿਸ਼ਤੇ ਟੁੱਟਣ ਤੋਂ ਬਚ ਗਏ। ਚੱਲ ਐਂ ਕਰ, ਪਹਿਲਾਂ ਮੇਰੇ ਵਾਸਤੇ ਚਾਹ ਬਣਾ ਦੇ, ਹੁਣ ਐਂ ਗੱਲਾਂ ਨਾ ਕਰੀ ਜਾ ਉਰੇ ਬੈਠ ਕੇ।
ਕੋਈ ਨਾ ਜੀ, ਮੈਂ ਤੁਹਾਡੇ ਵਾਸਤੇ ਚਾਹ ਰੱਖਦੀ ਆ ਤੇ ਨਾਲ ਤੁਹਾਡਾ ਪਰਸ ਲਿਆ ਕੇ ਦਿੰਨੀ ਆ।
ਠੀਕ ਹੈ।
ਕੀ ਹੋਇਆ ਨੂਰਾ, ਰੋ ਕਿਉਂ ਰਹੀ ਹੈਗੀ ਤੂੰ? ਨਾਲੇ ਜੇ ਕੁਛ ਕਿਹਾ ਗਾ ਕੁਲਦੀਪ ਹੋਰਾਂ ਨੇ ਤਾਂ ਮੈਨੂੰ ਦੱਸ, ਮੈਂ ਫੋਨ ਤੇ ਗੱਲ ਕਰ ਲੈਣਾ। ਸਵੇਰ ਦੀ ਕੋਈ ਨਾ ਕੋਈ ਗੱਲ ਤਾਂ ਤੂੰ ਮੇਰੇ ਤੋਂ ਲੁਕੋਈ ਜਾਂਦੀ ਆ।
ਨਹੀਂ ਨਹੀਂ ਜੀ, ਵੀਰੇ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਬਸ ਵੈਸੇ ਹੀ ਮਨ ਜਿਹਾ ਭਰ ਆਇਆ।
ਚੱਲ ਤੂੰ ਚੁੱਪ ਕਰ। ਤੇ ਹਾਂ, ਨਾਲੇ ਅੱਜ ਤੂੰ ਰੱਖੜੀ ਬੰਨਣ ਕਿਉਂ ਨਹੀਂ ਜਾਣਾ ਹੈਗਾ?
ਬਸ ਜੀ, ਜੀਅ ਨਹੀਂ ਕਰਦਾ ਉੱਥੇ ਹੁਣ ਜਾਣ ਨੂੰ।
ਪਹਿਲਾਂ ਤੈਨੂੰ ਰੱਖੜੀ ਦਾ ਕਿੰਨਾ ਚਾਅ ਹੁੰਦਾ ਸੀ, ਹੁਣ ਤੇਰਾ ਚਾਅ ਕਿੱਧਰ ਗਿਆ?
ਨਹੀਂ ਜੀ, ਚਾਅ ਤਾਂ ਮੈਨੂੰ ਹੁਣ ਵੀ ਬਹੁਤ ਆ, ਪਰ ਵੈਸੇ ਹੀ ਹੁਣ ਜੀਅ ਨਹੀਂ ਕਰਦਾ ਉੱਥੇ ਜਾਣ ਨੂੰ।
ਪਰ ਇਹੋ ਜਿਹੀ ਕੀ ਗੱਲ ਆ ਜਿਹੜਾ ਤੇਰਾ ਜਾਣ ਨੂੰ ਜੀ ਨਹੀਂ ਕਰਦਾ, ਮੈਨੂੰ ਵੀ ਦੱਸ।
ਤੁਹਾਨੂੰ ਦੱਸ ਹੀ ਦਿੰਨੀ ਆ ਜੀ ਮੈਂ, ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਆ। ਹੁਣ ਉੱਥੇ ਮੇਰੀ ਮਾਂ ਹੀ ਹੈ ਨਹੀਂ ਤੇ ਮੈਂ ਉੱਥੇ ਜਾ ਕੇ ਵੀ ਕੀ ਕਰਨਾ? ਨਾਲੇ ਵੀਰਾ ਤੇ ਭਾਬੀ ਪਤਾ ਨਹੀਂ ਮੇਰੀ ਕਦਰ ਕਰਨਗੇ ਕਿ ਨਹੀਂ। ਪਹਿਲਾਂ ਤਾਂ ਮੇਰੀ ਮਾਂ ਬੈਠੀ ਮੈਨੂੰ ਉਡੀਕਦੀ ਹੁੰਦੀ ਸੀ, ਅੱਜ ਮੇਰੀ ਧੀ ਨੇ ਆਉਣਾ ਤੇ ਅੱਜ ਮੈਨੂੰ ਉਡੀਕਣ ਵਾਲਾ ਕੌਣ ਆ ਉੱਥੇ?
ਅੱਛਾ, ਤੂੰ ਸਵੇਰ ਦੀ ਇਹੀ ਬੈਠੀ ਸੋਚੀ ਜਾਂਦੀ ਆ। ਸਦਕੇ ਜਾਵਾਂ ਤੇਰੀ ਸੋਚ ਦੇ। ਨੂਰ, ਮੈਂ ਤਾਂ ਤੇਰੇ 'ਤੇ ਬਹੁਤ ਯਕੀਨ ਕਰਦਾ ਹੁੰਦਾ ਸੀਗਾ, ਪਰ ਤੈਂ ਤਾਂ ਮੇਰਾ ਸਾਰਾ ਵਿਸ਼ਵਾਸ ਤੋੜ ਕੇ ਰੱਖਤਾ। ਉਹ ਫੇਰ ਕੀ ਹੋਇਆ ਜੇ ਪੇਕੇ ਤੇਰੀ ਮਾਂ ਨਹੀਂ ਹੈਗੀ, ਤੇਰਾ ਭਾਈ ਤੇ ਭਰਜਾਈ ਤਾਂ ਹੈਗੇ ਆ। ਨਾਲੇ ਤੈਨੂੰ ਪਤਾ ਹੈਗਾ ਉਹ ਤੈਨੂੰ ਕਿੰਨਾ ਪਿਆਰ ਕਰਦੇ ਆ, ਤੂੰ ਫਿਰ ਵੀ ਇਹ ਸੋਚ ਰੱਖਦੀ ਉਹਨਾਂ ਬਾਰੇ।
ਸੋਚਦੀ ਨਹੀਂ ਜੀ, ਮੈਨੂੰ ਪਤਾ ਹੀ ਆ। ਮੇਰੀ ਮਾਂ ਦੇ ਹੁੰਦਿਆਂ ਵੀ ਉਹ ਮੈਨੂੰ ਬਸ ਉੱਪਰੋਂ ਉੱਪਰੋਂ ਹੀ ਪਿਆਰ ਕਰਦੇ ਸੀ, ਉਹਨਾਂ ਨੂੰ ਡਰ ਸੀ ਕਿ ਜਿਹੜੀ ਮੰਮੀ ਦੇ ਨਾਂ ਤੇ ਜ਼ਮੀਨ ਆ, ਕਿਤੇ ਉਹ ਆਪਣੀ ਧੀ ਨੂੰ ਨਾ ਦੇ ਦੇਵੇ। ਉਹ ਤਾਂ ਹੀ ਤਾਂ ਆਪਾਂ ਨੂੰ ਜੀ ਜੀ ਕਰਕੇ ਬੁਲਾਉਂਦੇ ਸੀ।
ਇੱਕ ਗੱਲ ਕਹਾਂ ਨੂਰ, ਜਦ ਰਿਸ਼ਤਿਆਂ ਵਿੱਚ ਪੈਸਾ ਆ ਜਾਂਦਾ ਨਾ, ਤਾਂ ਉਹ ਰਿਸ਼ਤੇ ਬਹੁਤ ਛੇਤੀ ਖਤਮ ਹੋ ਜਾਂਦੇ ਨੇ, ਪਰ ਆਪਾਂ ਇਸ ਰਿਸ਼ਤੇ ਨੂੰ ਖਤਮ ਨਹੀਂ ਕਰਨਾ ਹੈਗਾ।
ਹਾਂਜੀ।
ਤੂੰ ਆਪ ਹੀ ਸੋਚ, ਆਪਣੇ ਆਉਣ ਵਾਲੇ ਜਵਾਕ ਦਾ ਇੱਕੋ ਰਿਸ਼ਤੇਦਾਰੀ ਬਚਦੀ ਆ, ਨਾ ਕੋਈ ਮੇਰੇ ਭੈਣ ਭਾਈ ਆ, ਐਵੇਂ ਤੇਰੇ ਕੋਈ ਹੋਰ ਭੈਣ ਵੀ ਨਹੀਂ ਹੈਗੀ ਅਤੇ ਕੋਈ ਹੋਰ ਭਾਈ ਵੀ ਨਹੀਂ ਹੈਗਾ। ਜੇ ਤੂੰ ਇਸ ਤਰ੍ਹਾਂ ਕਰੇਂਗੀ ਤਾਂ ਉਸਦੇ ਨਾਨਕੇ ਵਾਲੀ ਰਿਸ਼ਤੇਦਾਰੀ ਵੀ ਖਤਮ ਹੋ ਜਾਊਗੀ। ਤੂੰ ਇਸ ਨੂੰ ਖਰਾਬ ਨਾ ਕਰ।
ਮੈਂ ਕੁਝ ਨਹੀਂ ਖਰਾਬ ਕਰ ਰਹੀ, ਤੁਹਾਨੂੰ ਮੈਂ ਕਹਤਾ ਨਾ ਮੈਂ ਨਹੀਂ ਜਾਣਾ ਤੇ ਨਹੀਂ ਜਾਣਾ ਬਸ।
ਉਹ ਐਵੇਂ ਜਿੱਦ ਨਾ ਕਰ, ਤੂੰ ਤਿਆਰ ਹੋ ਜਾ, ਮੈਂ ਜਾ ਕੇ ਸਮਾਨ ਲਿਆਉਣਾ ਅਤੇ ਕੁਲਦੀਪ ਬਾਈ ਦੇ ਰੱਖੜੀ ਬੰਨ੍ਹਿਆ ਤੂੰ। ਤੂੰ ਆਪ ਹੀ ਸੋਚ, ਅੱਜ ਸਾਰੀਆਂ ਭੈਣਾਂ ਨਾ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਆ ਰਹੀਆਂ ਨੇ, ਜਦੋਂ ਆਪਣੇ ਖਾਲੀ ਗੁੱਟ ਨੂੰ ਦੇਖੂਗਾ ਤਾਂ ਉਹਨੂੰ ਕਿੰਨਾ ਦੁੱਖ ਲੱਗੂ।
ਆਹੋ, ਕੋਈ ਦੁੱਖ ਨਹੀਂ ਹੋਣਾ ਉਹਨਾਂ ਨੂੰ। ਜੇ ਇੰਨਾ ਹੀ ਦੁੱਖ ਹੁੰਦਾ, ਇੱਕ ਵਾਰੀ ਫੋਨ ਨਾ ਕਰਦੇ ਵੀ ਰੱਖੜੀ ਬੰਨਣ ਆ ਜਾ, ਰੱਖੜੀ ਦਾ ਤਿਉਹਾਰ ਆਇਆ? ਆਪਾਂ ਨੂੰ ਇੱਕ ਵਾਰੀ ਵੀ ਫੋਨ ਕਰਿਆ ਉਹਨਾਂ ਨੇ?
ਕਿੰਨੇ ਰਿਸ਼ਤੇ ਤਾਂ ਆਹ ਫੋਨਾਂ ਕਰਕੇ ਹੀ ਖਰਾਬ ਹੋ ਗਏ। ਮੈਂ ਵੀ ਇਹੀ ਸੋਚੀ ਜਾਂਦਾ ਰਹਿਣਾ ਵੀ ਕਿਤੇ ਰੱਬ ਮੈਨੂੰ ਵੀ ਇੱਕ ਭੈਣ ਦੇ ਦਿੰਦਾ, ਉਹ ਵੀ ਮੇਰੇ ਰੱਖੜੀ ਬੰਨ੍ਹਣ ਆਇਆ ਕਰਦੀ। ਹੁਣ ਜਦੋਂ ਕੋਈ ਆ ਕੇ ਮੈਨੂੰ ਕਹਿ ਦਿੰਦਾ ਨਾ ਵੀ ਮੇਰੀ ਭੈਣ ਮੇਰੇ ਰੱਖੜੀ ਬੰਨ੍ਹਣ ਆਈ ਆ, ਤਾਂ ਮੈਨੂੰ ਐਵੇਂ ਜਿਹਾ ਲੱਗਦਾ ਗਾ ਜਿਵੇਂ ਮੇਰੀ ਦੁਨੀਆ ਸੁੰਨੀ ਹੋ ਗਈ।
ਕੋਈ ਗੱਲ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਉਹ ਮੇਰੇ ਭੈਣ ਭਰਾ ਨਾ, ਮੈਂ ਜਾਵਾਂ ਨਾ ਜਾਵਾਂ, ਮੈਂ ਨਹੀਂ ਜਾਣਾ ਬਸ।
ਉਹ ਗੱਲ ਤਾਂ ਸੁਣ ਨੂਰਾ।
ਪ੍ਰੀਤਾ।
ਹਾਂਜੀ, ਲੈ ਸਮਾਨ।
ਹਾਂ, ਆ ਲਓ ਬਰਫੀ ਆ, ਛੋਟੀ ਹੁੰਦੀ ਨੂੰ ਉਹਨੂੰ ਬਾਹਲੀ ਪਸੰਦ ਸੀਗੀ। ਉਹਦਾ ਮੰਮੀ ਨੂੰ ਕਹਿ ਕੇ ਮੇਰੇ ਹਿੱਸੇ ਦੀ ਵੀ ਆਪ ਖਾ ਜਾਂਦੀ ਆ। ਨਾਲੇ ਜਲੇਬੀਆਂ ਨੇ।
ਠੀਕ ਹੈ। ਇਹ ਕਾਹਦੇ ਵਾਸਤੇ ਲਿਆਂਦੇ ਨੇ?
ਓਹੋ, ਤੈਨੂੰ ਪਤਾ ਤਾਂ ਹੈਗਾ, ਜਲੇਬੀ ਵੀ ਉਹਨੂੰ ਬਹੁਤ ਪਸੰਦ ਨੇ ਗੀਆਂ।
ਕੋਈ ਨਾ ਕੋਈ ਨਾ, ਤਾਂ ਮੈਂ ਰੱਖ ਦੂੰ। ਤੁਸੀਂ ਐਂ ਕਰੋ, ਨਹਾ ਕੇ ਨਾ ਤਿਆਰ ਹੋ ਜਾਓ, ਕੱਪੜੇ ਪ੍ਰੈਸ ਕੀਤੇ ਪਏ ਨੇ, ਕਦੇ ਵੀ ਵਕਤ ਕੁੜੀ ਆ ਸਕਦੀ ਆ। ਪਤਾ ਕੀ ਆ, ਐਡੀ ਕਾਹਲੀ ਕਰਦੀ ਆ ਉਹ, ਫਿਰ ਕਿਹੜਾ ਉਹਨੇ ਰਾਤ ਰਹਿਣਾ, ਗਿਆਰਾਂ ਵੱਜ ਗਏ, ਬਾਰਾਂ ਇੱਕ ਵਜੇ ਨੂੰ ਉਹ ਆ ਜਾਊਗੀ। ਐਨੇ ਮੈਂ ਰੋਟੀ ਪਾਣੀ ਤਿਆਰ ਕਰ ਲਾ ਉਹਨਾਂ ਵਾਸਤੇ।
ਹਾਂ, ਇਹ ਗੱਲ ਤਾਂ ਹੈਗੀ ਆ, ਇਸ ਸਾਲ ਉਹ ਐਂ ਕਰਦੀ ਆ। ਚੱਲ ਮੈਂ ਇੰਨੇ ਤਿਆਰ ਹੋਣਾ, ਤੁਸੀਂ ਕਰ ਲਓ ਰੋਟੀ ਪਾਣੀ ਤੋਂ।
ਹਾਂ।
ਸੁਣਦੇ ਹੋ ਜੀ? ਉਰੇ ਆਇਓ ਇੱਕ ਮਿੰਟ। ਕੀ ਗੱਲ ਹੋ ਗਈ, ਐਵੇਂ ਮੂੰਹ ਬਣਾਇਆ?
ਪ੍ਰੀਤ, ਕਿੰਨਾ ਟਾਈਮ ਹੋ ਗਿਆ, ਨੂਰ ਹਜੇ ਤੱਕ ਨਹੀਂ ਆਈ। ਪਹਿਲਾਂ ਤਾਂ ਉਹਦੀ ਆ ਜਾਂਦੀ ਸੀ ਟਾਈਮ ਨਾਲ, ਪਰ ਅੱਜ ਪਤਾ ਨਹੀਂ ਕੀ ਹੋ ਗਿਆ।
ਮੈਂ ਦੇਖ ਲਓ, ਦਿਨ ਦਾ ਇੱਕ ਵਜੇ ਚੱਲਿਆ, ਕੁੜੀ ਹਜੇ ਤੱਕ ਨਹੀਂ ਆਈ। ਮੈਨੂੰ ਤਾਂ ਲੱਗਦਾ ਹੁਣ ਕੋਈ ਜ਼ਰੂਰੀ ਕੰਮ ਹੋ ਗਿਆ ਹੋ। ਚਲੋ ਛੱਡੋ, ਹੁਣ ਉਹਦੀ ਆਪਾਂ ਕਿੰਨੀ ਕੁ ਉਡੀਕ ਕਰੀ ਜਾਵਾਂਗੇ? ਸੌ ਕੰਮ ਧੰਦਾ ਹੋ ਜਾਂਦਾਗਾ ਕੁੜੀਆਂ ਨੂੰ, ਉਹ ਵੀ ਆਪਦੇ ਆਪਦੇ ਸਹੁਰੇ ਘਰੇ ਰਹਿੰਦੀ ਹੈਗੀ। ਮੈਂ ਤਾਂ ਐਂ ਕਹਿੰਦੀ ਸੀ ਵੀ ਜਦੋਂ ਆਪਾਂ ਨੂੰ ਕੋਈ ਕੰਮ ਹੁੰਦਾ, ਆਪਾਂ ਕਿਹੜਾ ਕਿਸੇ ਦੇ ਘਰੇ ਜਾਂਦੇ ਆਂਗੇ? ਉਹਨੂੰ ਵੀ ਕੋਈ ਜ਼ਰੂਰੀ ਕੰਮ ਹੋ ਗਿਆ ਹੋ। ਤੁਸੀਂ ਟੈਨਸ਼ਨ ਨਾ ਲਓ।
ਗੱਲ ਪ੍ਰੀਤ ਕੰਮ ਦੀ ਨਹੀਂ ਹੈਗੀ, ਤੈਨੂੰ ਪਤਾ ਅੱਜ ਰੱਖੜੀ ਦਾ ਤਿਉਹਾਰ ਹੈਗਾ, ਸਾਰਿਆਂ ਦੀਆਂ ਭੈਣਾਂ ਆ ਰਹੀਆਂ ਨੇ, ਸਾਰਿਆਂ ਦੇ ਰੱਖੜੀ ਬੰਨ ਰਹੀਆਂ ਨੇ, ਕਿੰਨਾ ਖੁਸ਼ੀ ਦਾ ਦਿਨ ਹੈਗਾ। ਮੈਨੂੰ ਅੱਜ ਸਵੇਰੇ ਹੈਪੀ ਮਿਲਿਆ ਸੀਗਾ ਦੁਕਾਨ ਤੇ, ਉਹਨੇ ਜਦੋਂ ਆਪਦਾ ਗੁੱਟ ਦਿਖਾਇਆ ਤਾਂ ਸੋਹਣੀ ਸੋਹਣੀਆਂ ਰੱਖੜੀਆਂ ਬੰਨੀਆਂ ਹੋਈਆਂ ਸੀ। ਮੈਂ ਵੀ ਉਹਨੂੰ ਕਿਹਾ ਵੀ ਮੇਰੀ ਭੈਣ ਆਊਗੀ, ਮੇਰੇ ਲਈ ਸੋਹਣੀ ਜਿਹੀ ਰੱਖੜੀ ਲਿਆਊਗੀ।
ਲੈ ਫੇਰ ਕੀ ਹੈਗਾ, ਤੁਹਾਡੀ ਭੈਣ ਜਿਉਂਦੀ ਜਾਗਦੀ ਤਾਂ ਹੈਗੀ ਆ, ਤੁਹਾਨੂੰ ਆ ਕੇ ਮਿਲ ਤਾਂ ਜਾਂਦੀ ਆ। ਤੁਹਾਨੂੰ ਆਸ ਤਾਂ ਹੈਗੀ ਆ ਨਾ ਵੀ ਉਹ ਤੁਹਾਡੇ ਰੱਖੜੀ ਬੰਨ ਕੇ ਜਾਊਗੀ। ਆ ਮੇਰੇ ਬੰਨੀ ਦੇਖ ਲਓ, ਨਾ ਤਾਂ ਮੈਂ ਆਪਦੇ ਪੇਕੇ ਜਾਣ ਜੋਗੀ ਆ ਤੇ ਨਾ ਆਪਦੇ ਭਰਾ ਦੇ ਰੱਖੜੀ ਬੰਨਣ ਜੋਗੀ ਆ। ਇੱਕ ਭਰਾ ਸੀ, ਉਹ ਵੀ ਮੇਰਾ ਰੱਬ ਨੇ ਖੋਲਿਆ। ਕਿਉਂ ਟੈਨਸ਼ਨ ਲਈ ਆ? ਬੰਦੇ ਨੂੰ ਸੌ ਕੰਮ ਹੋ ਜਾਂਦੇ ਨੇ। ਆ ਤੁਸੀਂ ਸੋਚ ਲਓ, ਜਦੋਂ ਆਪਾਂ ਨੂੰ ਕੋਈ ਕੰਮ ਹੁੰਦਾਗਾ, ਆਪਾਂ ਵੀ ਨਹੀਂ ਨਾ ਕਿਸੇ ਦੇ ਘਰੇ ਜਾਂਦੇ, ਫਿਰ ਉਹ ਅਗਲਾ ਗੁੱਸਾ ਕਰਕੇ ਬਹਿ ਜੇ। ਚਲੋ ਤੁਸੀਂ ਐਂ ਕਰੋ, ਅੰਦਰ ਬੈਠ ਜਾਓ ਤੇ ਮੈਂ ਤੁਹਾਡੇ ਵਾਸਤੇ ਰੋਟੀ ਪਾ ਕੇ ਲਿਆਉਣੀ ਆਗੀ। ਐਨੇ ਨੂੰ ਆਪਾਂ ਹੋਰ ਕੋਈ ਕੰਮ ਧੰਦਾ ਦੇਖ ਲੈਣੇ।
ਚੱਲ ਠੀਕ ਆ ਪ੍ਰੀਤ।
ਗੇਟ ਖੜਕੀ ਜਾਂਦਾ ਆ, ਪਹਿਲਾਂ ਗੇਟ ਖੋਲ ਕੇ ਆਓ, ਕੌਣ ਆ ਗਿਆ ਦੇਖਿਓ।
ਚੱਲ ਮੈਂ ਦੇਖਦਾ, ਤੁਸੀਂ ਇੰਨੇ ਉਹ ਕਰ ਲਓ।
ਰੋਟੀ ਪਾਉਣੀ ਆ ਮੈਂ ਤੁਹਾਡੀ।
ਉਹ ਭਾਈ ਆ ਰਿਹਾ ਕਿਹੜਾ ਗਾ, ਇੰਨੀ ਕੀ ਹੋ ਰਿਹਾ ਜਾਂਦਾ ਤੁਹਾਨੂੰ?
ਭੈਣੇ ਤੂੰ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ। ਆਵੇ ਲੰਘਿਆ ਜੀ, ਆਏ ਭੈਣੇ।
ਲੈ ਨੂਰ ਆ ਗਈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਅਸੀਂ ਤਾਂ ਤੈਨੂੰ
ਹਾਂਜੀ ਵਧੀਆ।
ਹੋਰ ਕਿਵੇਂ ਆ ਬਾਈ?
ਕਦੋਂ ਦੇ ਡੀਕਣ ਲੱਗ ਰਿਹਾ।
ਹਾਂ ਵਧੀਆ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਨਾ ਮੈਨੂੰ ਐ ਦੱਸ ਕੁੜੀਏ, ਇਸ ਤੋਂ ਤੜਕੇ ਤੇ ਡੀਕ ਰਿਹਾ, ਤੂੰ ਇੰਨਾ ਲੇਟ ਕਾਹਤੋਂ ਹੋ ਗਈ?
ਭਾਬੀ ਜੀ, ਸਾਰੀਆਂ ਗੱਲਾਂ ਇੱਥੇ ਕਰੋਗੇ, ਅੰਦਰ ਵੀ ਲੈ ਕੇ ਚੱਲੋ।
ਓਹੋ ਭੈਣੇ, ਭੁੱਲ ਗਏ, ਚਲ ਆ ਜਾਓ ਅੰਦਰ।
ਆ ਜਾ ਚੱਲ ਅੰਦਰ, ਮੈਂ ਗੇਟ ਲਾਇਆ।
ਆ ਜਾਓ, ਆ ਜਾਓ।
ਆਇਓ ਬੈਠੋ ਭੈਣੇ, ਬੈਠੋ।
ਬਹਿ ਜਾ ਤੁਸੀਂ। ਹੋਰ ਦੱਸੋ, ਘਰੇ ਠੀਕ ਠਾਕ ਸੀ ਸਾਰੇ?
ਹਾਂ।
ਹਾਂਜੀ ਭਾਬੀ ਜੀ ਵਧੀਆ, ਤੁਸੀਂ ਦੱਸੋ?
ਅਸੀਂ ਤਾਂ ਵਧੀਆ ਹੀ ਆ ਭਾਈ, ਤੈਨੂੰ ਡਿੱਕੀ ਜਾਂਦੇ ਸੀ, ਤੇਰਾ ਵੀਰਾ ਤਾਂ ਅੱਧਾ ਰਹਿ ਗਿਆ ਤੈਨੂੰ ਡੀਕ ਡੀਕ ਕੇ ਵੀ ਕੁੜੀ ਆਈ ਨਹੀਂ।
ਭਾਬੀ ਜੀ ਘਰੋਂ ਨਿਕਲੇ ਨਹੀਂ ਜਾਂਦਾ, ਕੀ ਕਰੀਏ ਕੰਮ ਕਰਾਂ ਚ, ਬਸ ਬੀਜੀ ਸੀ ਥੋੜਾ ਜਿਹਾ ਘਰੇ ਕੰਮ ਕਾਰ ਚ, ਨਿਕਲੇ ਨਹੀਂ।
ਭੈਣੇ ਅੱਜ ਤਾਂ ਤਿਉਹਾਰ ਤੀ, ਅੱਜ ਤਾਂ ਟਾਈਮ ਨਾਲ ਆ ਜਾਂਦੀ।
ਬਸ ਵੀਰੇ।
ਉਹ ਮੈਂ ਦੱਸਦਾ ਬਾਈ, ਇਹ ਤਾਂ ਆਉਂਦੀ ਨਹੀਂ ਸੀਗੀ, ਮਸਾਂ ਮਨਾ ਕੇ ਲੈ ਕੇ ਆਇਆ ਮੈਂ।
ਕਿਉਂ ਆਉਂਦੇ ਕਿਉਂ ਨਹੀਂ ਸੀ?
ਗੱਲ ਇਹ ਸੀਗੀ।
ਉਹ ਕਾਲੇ ਪੁੱਤ,
ਉਹ ਸਤਿ ਸ੍ਰੀ ਅਕਾਲ ਚਾਚਾ ਜੀ, ਆਜੋ।
ਸਤਿ ਸ੍ਰੀ ਅਕਾਲ। ਕਿਵੇਂ ਪੁੱਤ, ਠੀਕ ਠਾਕ ਆ?
ਵਧੀਆ ਚਾਚਾ ਜੀ, ਆ ਮੰਜਾ ਡਾਲੋ ਜੀ।
ਮੈਂ ਉਧਰ ਦੇਖ ਕੇ ਆਇਆ, ਮੈਂ ਉਧਰਲੇ ਘਰੇ ਹੋਣੇ, ਤੁਸੀਂ ਇੱਧਰਲੇ ਬਾਹਰਲੇ ਘਰੇ ਆ ਗਏ ਪੁੱਤ ਓਏ।
ਉਹ ਚਾਚਾ ਜੀ, ਆ ਕੰਮ ਜਿਹਾ ਕਰਨ ਲੱਗ ਰਹੀ ਥੋੜਾ ਜਿਹਾ।
ਅੱਛਾ,
ਨੂਰ, ਆ ਚਾਚਾ ਜੀ ਆਏ ਨੇ, ਚਾਹ ਤੇ ਪਾਣੀ ਲੈ ਕੇ ਆ।
ਹਾਂਜੀ ਆਈ ਜੀ।
ਹੋਰ ਸੁਣਾ, ਸਾਰਾ ਵਧੀਆ?
ਹੋਰ ਚਾਚਾ?
ਸਤਿ
ਉਹ ਕਹਿੰਦੇ
ਹਾਂਜੀ ਚਾਚਾ ਜੀ।
ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸ਼ੇਰਾ ਠੀਕ ਠਾਕ ਪੁੱਤ?
ਹਾਂਜੀ ਹਾਂਜੀ ਵਧੀਆ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਚਾ ਉਹ ਨਹੀਂ ਪੁੱਤ, ਬਹਿ ਜਾ। ਉਹ ਮੈਂ ਚਾਹ ਪਾਣੀ ਪੀ ਕੇ ਆਇਆ ਪੁੱਤ, ਕੋਈ ਸਮੱਸਿਆ ਨਹੀਂ, ਤੁਸੀਂ ਬਹਿ ਜਾਓ, ਆਪਾਂ ਗੱਲਾਂ ਬਾਤਾਂ ਕਰਦੇ ਆਂ।
ਅੱਛਾ ਜੀ।
ਉਹ ਮੇਰਾ ਘਰੇ ਜੀ ਨਹੀਂ ਲੱਗ ਰਿਹਾ ਸੀਗਾ।
ਅੱਛਾ ਜੀ।
ਉਹ ਦੋਨੇ ਗਏ ਨੇਗੇ, ਉਹ ਕਹੇ ਆਪਣੀ ਨੂੰਹ ਰਾਣੀ ਕਹਿੰਦੀ ਮੈਂ ਰੱਖੜੀ ਬੰਨ੍ਹ ਕੇ ਆਉਣੀ ਆ, ਤੇ ਮੈਂ ਆਖਿਆ ਚਲੋ ਲੈ ਜਾ।
ਉਹ ਅੱਛਾ ਅੱਛਾ, ਠੀਕ ਹੈ ਚਾਚਾ ਜੀ। ਉਹ ਬਸ ਚੱਲ ਵਧੀਆ ਗਾ, ਜਾ ਆਉਣਗੇ, ਰੱਖੜੀ ਦਾ ਤਿਉਹਾਰ ਆ, ਮਸਾਂ ਦਾ ਬੰਨੇ ਆਉਣਗੇ।
ਤੇ ਹੋਰ ਪੁੱਤ, ਬਿਲਕੁਲ, ਪਤਾ ਹਰੇਕ ਉਡੀਕ ਆਉਂਦੀ ਹੈ ਭੈਣ ਭਾਈ ਨੂੰ, ਨਾਲੇ ਕੁੜੀ ਨੂੰ ਤਾਂ ਚਾਅ ਹੀ ਵਾਲਾ ਹੁੰਦਾ ਹੈਗਾ ਵੀ
ਉਹ
ਹਾਂਜੀ।
ਰੱਖੜੀ ਆ ਨਾ। ਉਹ ਦੋ ਮਹੀਨੇ ਪਹਿਲਾਂ ਕਹੀ ਜਾਂਦੀ ਸੀਗੀ, ਮੈਂ ਆਹ ਸੂਟ ਲਿਆ ਦੋ, ਮੈਨੂੰ ਐ ਕਰਨਾ ਵਾਹ ਕਰਨਾ। ਮੈਂ ਆਖਿਆ ਪੁੱਤ ਇਹਦੀ ਸਾਰੀ ਰੀਝਾਂ ਪੂਰੀਆਂ ਕਰ ਦੇ, ਬੱਚਿਆਂ ਵਰਗੀ ਹੈਗੀ ਆ, ਤੈਨੂੰ ਪਤਾ ਕਿੰਨਾ ਪਿਆਰ ਕਰਦੇ ਆ ਸਾਰੇ, ਹਨਾ।
ਉਹ
ਤੇ ਬਾਕੀ ਤੂੰ ਸੁਣਾ, ਸਾਰਾ ਠੀਕ ਠਾਕ ਹੈ?
ਇਹ ਤਾਂ ਗੱਲ ਹੈਗੀ ਆ ਚਾਚਾ ਜੀ। ਬਸ ਠੀਕ ਹੀ ਆ ਗੱਲ ਚਾਚਾ ਜੀ, ਪਰ ਇੱਕ ਗੱਲ ਆ ਚਾਚਾ ਜੀ, ਅੱਜ ਕੱਲ੍ਹ ਤਾਂ ਰਿਸ਼ਤਿਆਂ 'ਚ ਮੋਹ ਨਹੀਂ ਰਿਹਾ ਹੈਗਾ। ਭੈਣਾਂ ਨੂੰ ਵੀ ਹੁਣ ਰੱਖੜੀ ਦੀ ਉਡੀਕ ਨਹੀਂ ਹੈਗੀ ਪਹਿਲਾਂ ਵਾਂਗੂ।
ਉਹ ਪੁੱਤ ਗੱਲ ਤਾਂ ਤੇਰੀ ਸਹੀ ਆ, ਇਹ ਸਮੇਂ ਦੀ ਉਹ ਆ ਪੁੱਤ ਬਦਲਾਅ ਹੈਗਾ, ਹਨਾ। ਪਹਿਲਾਂ ਇੰਨਾ ਮੋਹ ਪਿਆਰ ਹੁੰਦਾ ਸੀਗਾ, ਜੇ ਹਿਸਾਬ ਲਾ ਲਾ ਵੀ ਜਦੋਂ ਤੇਰੀ ਭੂਆ ਆਉਂਦੀ ਹੁੰਦੀ ਸੀਗੀ ਕਿੰਨਾ ਚਾਅ ਹੁੰਦਾ ਸੀਗਾ, ਹਨਾ।
ਹਾਂਜੀ ਚਾਚਾ ਜੀ। ਹਾਂ।
ਉਦੋਂ ਪੁੱਤ ਕਿਹੜਾ ਵਾ ਫੋਨ ਫੋਨ ਹੁੰਦੇ ਸੀਗੇ,
ਹਾਂਜੀ ਚਾਚਾ ਜੀ। ਉਹ ਗੱਲ ਹੈ ਚਾਚਾ ਜੀ, ਮਸਾਂ ਭੈਣ ਭਾਈ ਮਿਲਦੇ ਸੀਗੇ।
ਮਸਾਂ ਆਉਂਦੀਆਂ ਸੀ। ਸਹੀ ਗੱਲ ਆ, ਐਡੇ ਲੰਮੇ ਸਮੇਂ ਤੋਂ ਮਤਲਬ ਕਿ ਕਿੱਡੀ ਦੂਰੋਂ ਚੱਲ ਕੇ ਆਉਂਦੀ ਹੁੰਦੀ ਸੀ ਬੱਸਾਂ ਤੇ ਪੁੱਤ, ਮਸਾਂ ਫੋਨ ਫਾਨ ਦੇ ਉਹ ਹੁੰਦੇ ਸੀ ਦੂਸਰੇ ਕਿਸੇ ਦੇ, ਆਪਣੇ ਸਰਪੰਚਾਂ ਨਹੀਂ ਹੁੰਦਾ ਸੀ ਇਕੱਲਾ ਫੋਨ।
ਹਾਂਜੀ ਚਾਚਾ ਜੀ। ਅੱਛਾ ਅੱਛਾ।
ਹੋਰ ਕੀ ਆ ਕਿ ਹੁਣ ਤਾਂ ਸਾਰਾ ਦਿਨ ਲੱਗੇ ਰਹਿੰਦੇ ਆ ਬੱਚੇ ਅੱਜ ਕੱਲ੍ਹ। ਉਦੋਂ ਅਸਲ ਕੀ ਹੈ ਪੁੱਤ, ਆਹ ਫੋਨ ਫੋਨ ਹੈ ਨਹੀਂ ਸੀ, ਪਿਆਰ ਵਾਲਾ ਸੀ ਲੋਕਾਂ ਦੇ ਵਿੱਚ, ਮੁਹੱਬਤ ਸੀ ਧੀਏ ਉਦੋਂ ਜ਼ਿਆਦਾ, ਹਨਾ।
ਹੂੰ। ਹੁਣ
ਇੰਨਾ ਚਾਅ ਹੁੰਦਾ, ਤੇਰੀ ਭੂਆ ਆਉਂਦੀ ਘਰੇ, ਚਾਰ ਦਿਨ ਪਹਿਲਾਂ ਹੀ ਤਿਆਰੀਆਂ ਕਰਨ ਲੱਗ ਜਾਂਦੇ, ਕਹਿੰਦੇ ਭੂਆ ਨੇ ਆਉਣਾ ਗਾ ਨਾ, ਹੋਰ ਕੀ ਭੈਣ ਨੇ ਆਉਣਾ ਗਾ, ਚਾਅ ਨਹੀਂ ਚੱਕਿਆ ਜਾਂਦਾ ਹੁੰਦਾ ਸੀਗਾ।
ਅੱਛਾ ਅੱਛਾ ਜੀ।
ਹੁਣ ਤਾਂ ਬਹੁਤ ਫਰਕ ਪੈ ਗਿਆ ਪੁੱਤ, ਰਿਸ਼ਤਿਆਂ 'ਚ ਉਹ ਪਿਆਰ ਘਟ ਗਿਆ, ਕੁਦਰਤੀ ਸਮੇਂ ਦੀ ਹਵਾ ਹੀ ਉਹ ਐਸੀ ਹੋ ਗਈ ਪੁੱਤ।
ਹੁਣ ਤਾਂ ਉਹੀ ਗੱਲ ਹੈ ਚਾਚਾ ਜੀ, ਹੁਣ ਪਿਆਰ ਨਹੀਂ ਰਿਹਾ ਪਹਿਲਾਂ ਵਾਂਗੂ।
ਨਾ ਨਾ ਪੁੱਤ, ਬਹੁਤ ਫਰਕ ਪੈ ਗਿਆ ਬਹੁਤ।
ਆਉਣ ਜਾਣ ਦੇ ਸਾਧਨ ਤਾਂ ਬਹੁਤ ਹੋ ਗਏ, ਪਰ ਰਿਸ਼ਤੇ 'ਚ ਪਹਿਲਾਂ ਵਾਲੀ ਕਦਰ ਜੀ ਨਹੀਂ ਰਹੀ ਹੈਗੀ।
ਬਿਲਕੁਲ, ਚਲੋ ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਅੱਜ ਕੱਲ੍ਹ ਤੈਨੂੰ ਪਤਾ ਅਹ, ਭੈਣ ਭਰਜਾਈ ਫਰਕ, ਭਰਜਾਈਆਂ ਪੜ੍ਹੀਆਂ ਲਿਖੀਆਂ ਹੋ ਗਈਆਂ, ਉਹ ਪਿਆਰ ਨਹੀਂ ਰਿਹਾ ਹੁਣ, ਕੰਨੀ ਕਤਰਾਉਂਦੀਆਂ ਨੇਗੀਆਂ ਹਨਾ।
ਹਾਂਜੀ ਚਾਚਾ ਜੀ। ਹਾਂਜੀ। ਉਹੀ ਗੱਲ। ਹਾਂਜੀ ਚਾਚਾ ਜੀ।
ਵੈਸੇ ਸਾਰੇ ਨਹੀਂ ਹੁੰਦੇ, ਇਹੋ ਜਿਹੀ ਗੱਲ ਨਹੀਂ ਹੈਗੀ।
ਨਾ ਨਾ, ਇਹ ਤਾਂ ਗੱਲ ਹੈ ਚਾਚਾ ਜੀ।
ਹਾਂ, ਹੁਣ ਆਪਣੇ ਵਾਲੀ ਦੀ ਦੇਖ ਲਾ, ਉਹਨੂੰ ਦਸ ਦਿਨ ਪਹਿਲਾਂ ਹੀ ਫੋਨ ਕਰੀ ਜਾਂਦੀ ਸੀ ਭਾਬੀ, ਕਹਿੰਦੀ ਵੀ ਤੂੰ ਆ ਜਾ, ਆ ਜਾ, ਆ ਜਾ, ਮਿਲ ਜਾ, ਮਿਲ ਜਾ, ਮਿਲ ਜਾ।
ਅੱਛਾ।
ਸੱਚ ਤੂੰ ਨਹੀਂ ਗਈ ਤੀ ਅੱਜ?
ਨਹੀਂ ਚਾਚਾ ਜੀ, ਮੈਂ ਨਹੀਂ ਗਈ, ਮੇਰਾ ਜੀਅ ਨਹੀਂ ਕਰਦਾ ਬਸ ਐਤਕੀ ਜਾਣ ਨੂੰ।
ਕਿਉਂ ਪੁੱਤ, ਤੇਰਾ ਜੀ ਕਿਉਂ ਨਹੀਂ ਕਰਦਾ?
ਨਹੀਂ ਚਾਚਾ ਜੀ, ਬਸ ਮੈਂ ਨਹੀਂ ਜਾਣਾ।
ਕੁੜੀਆਂ ਨੂੰ ਤਾਂ ਇੰਨਾ ਚਾਅ ਹੁੰਦਾ ਪੁੱਤ ਜਾਣ ਦਾ, ਹੋਰ ਕੀ ਆ। ਉਹ ਤੇਰੀ ਭੈਣ ਦੇਖ ਲਾ, ਦਸ ਦਿਨ ਪਹਿਲਾਂ ਤਿਆਰੀ ਖਿੱਚੀ ਫਿਰਦੀ ਸੀਗੀ।
ਨਹੀਂ। ਅੱਛਾ ਜੀ।
ਹੋਰ ਕੀ ਆ ਪੁੱਤ, ਕੀ ਗੱਲ? ਮੈਨੂੰ ਐਂ ਦੱਸ, ਜੇ ਕੋਈ ਗੱਲ ਆ ਪੁੱਤ ਮੈਨੂੰ ਦੱਸ, ਜਿਹਦਾ ਕਾਲਾ ਕੁਛ ਕਹਿਣਾ ਤੂੰ ਮੈਨੂੰ ਦੱਸ।
ਨਹੀਂ ਜੀ, ਨਹੀਂ ਜੀ, ਨਹੀਂ, ਇਹ ਤਾਂ ਕੁਛ ਨਹੀਂ ਕਹਿੰਦੇ ਜੀ,
ਤੂੰ ਤਾਂ ਨੀ ਕੁੜੀ ਨੂੰ ਕੁਛ ਕਹਿਣਾ? ਉਹ ਦੇਖ ਲੈ।
ਨਹੀਂ ਚਾਚਾ ਜੀ, ਮੈਂ ਕੁਛ ਨਹੀਂ ਕਿਹਾ।
ਅੱਛਾ।
ਵੈਸੇ ਹੀ ਜੀਅ ਨਹੀਂ ਕਰਦਾ ਜੀ ਜਾਣ ਨੂੰ।
ਮੈਂ ਤਾਂ ਇਹਨੂੰ ਸਵੇਰ ਦਾ ਕਹੀ ਜਾਂਦਾ ਗਾ ਵੀ ਤੂੰ ਚੱਲ ਵੜ, ਵੀ ਰੱਖੜੀ ਬੰਨ੍ਹਿਆ ਕੁਲਦੀਪ ਦੇ, ਪਰ ਇਹ ਗੱਲ ਹੀ ਨਹੀਂ ਮੰਨਦੀ ਹੈਗੀ। ਤੁਹਾਨੂੰ ਪਤਾ ਤਾਂ ਹੈਗਾ ਗਾ, ਕੁਝ ਮਹੀਨੇ ਪਹਿਲਾਂ ਇਹਦੀ ਮਾਤਾ ਦੀ ਮੌਤ ਹੋ ਗਈ ਸੀਗੀ।
ਓਹੋ, ਉਹ ਤਾਂ ਪੁੱਤ ਆਪਾਂ ਨੂੰ ਪਤਾ ਹੈ, ਚਲੋ ਆਪਾਂ ਗਏ ਸੀ ਉਦੋਂ ਸਾਰੇ।
ਉਹੀ ਗੱਲ ਆ ਚਾਚਾ ਜੀ, ਹੁਣ ਇਹ ਬਸ ਉਹੀ ਗੱਲ ਲੈ ਕੇ ਬੈਠੀ ਆ, ਕਹਿੰਦੀ ਮੇਰਾ ਮਾਂ ਬਿਨਾਂ ਕੌਣ ਆ ਪੇਕੇ, ਭਾਈ ਤੇ ਭਰਜਾਈ ਪਤਾ ਨਹੀਂ ਕਦਰ ਕਰਨਗੇ ਕਿ ਨਹੀਂ। ਹੁਣ
ਉਹ ਲੈ ਧੀਏ, ਇਹ ਤਾਂ ਤੇਰੇ ਵਹਿਮ ਆ ਮਨ 'ਚ, ਉਹ ਵੀ ਉਡੀਕ ਕਰਦੇ ਹੋਣੇ।
ਨਹੀਂ ਚਾਚਾ ਜੀ, ਮੈਂ ਨਹੀਂ, ਮੈਂ ਜਾਣਾ ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ ਬਸ ਜਾਣ ਨੂੰ ਉੱਥੇ, ਬਸ ਹੁਣ ਮੈਂ ਜਾਣਾ।
ਉਹ ਕੱਲੀ ਕੱਲੀ ਤੂੰ ਉਹਨਾਂ ਦੀ ਭੈਣ ਆ, ਕੱਲੀ ਕੱਲੀ ਤੂੰ ਘਰ ਦੀ ਧੀ ਆ ਪੁੱਤ, ਤੇਰੀ ਉਡੀਕ ਕਰਦੇ ਹੋਣੇ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਕੋਈ ਕ- ਉਹ ਗੱਲਬਾਤ ਆ ਮੈਨੂੰ ਦੱਸ ਦੇ, ਮੈਂ ਫੋਨ ਕਰਕੇ ਕਹਿ ਦੂੰ ਉਹਨਾਂ ਨੂੰ।
ਨਹੀਂ ਨਹੀਂ ਚਾਚਾ ਜੀ, ਗੱਲਬਾਤ ਤਾਂ ਕੋਈ ਨਹੀਂ, ਬਸ ਮਾਂ ਬਿਨਾਂ ਕੌਣ ਉਡੀਕ ਕਰਦਾ ਏ, ਬਸ ਮੇਰਾ ਮਨ ਹੀ ਨਹੀਂ ਕਰਦਾ ਹੁਣ ਜਾਣ ਨੂੰ।
ਉਹ ਨਹੀਂ ਪੁੱਤ, ਉਹ ਨਹੀਂ ਸ਼ੇਰਾ, ਇਹ ਨਹੀਂ ਹੁੰਦਾ ਹੁੰਦਾ, ਇਹ ਤੂੰ ਗਲਤ ਸੋਚ ਰਹੀ ਹੈਗੀ। ਸਾਰੀਆਂ ਭਰਜਾਈਆਂ ਗਲਤ ਨਹੀਂ ਹੁੰਦੀਆਂ, ਸਾਰੇ ਭਾਈ ਗਲਤ ਨਹੀਂ ਹੁੰਦੇ, ਹਨਾ। ਇਹ ਤਾਂ ਤੂੰ ਹੁਣ ਵਹਿਮ ਪਾਲੀ ਬੈਠੀ ਹੈਗੀ। ਉਹਨਾਂ ਨੇ ਕਿਹੜਾ ਤੈਨੂੰ ਕੁਝ ਕਿਹਾ? ਜੇ ਤੈਨੂੰ ਕੁਝ ਕਿਹਾ ਤੂੰ ਮੈਨੂੰ ਦੱਸ, ਆਪਾਂ ਖੜਕਾ ਦਾਂਗੇ ਉਹਨਾਂ ਨੂੰ ਵੀ ਸਾਡੀ ਧੀ ਨੂੰ ਆ ਭਾਈ ਜੇ ਤੁਸੀਂ ਤੰਗ ਕੀਤਾ, ਤੁਸੀਂ ਦੇਖ ਲਿਓ, ਬਰਾਬਰ ਦਾ ਹੱਕ ਆ ਤੇਰਾ, ਹਨਾ।
ਨਹੀਂ ਜੀ,
ਉਹ ਘਰ ਵੀ ਤੇਰਾ ਹੈ, ਅੱਧਾ ਤੇਰਾ ਪੁੱਤ।
ਨਹੀਂ ਚਾਚਾ ਜੀ, ਬਸ ਮੇਰਾ ਉਹੀ ਮਨ ਹੀ ਨਹੀਂ ਕਰਦਾ ਜਾਣ ਨੂੰ, ਮੇਰਾ ਦਿਲ ਨਹੀਂ
ਨਹੀਂ ਪੁੱਤ।
ਇਹਦਾ ਇਹੀ ਜਿੱਦ ਫੜੀ ਬੈਠੀ ਆ ਚਾਚਾ ਜੀ।
ਕਰਦਾ।
ਸਵੇਰ ਦਾ ਮੈਂ ਬਹੁਤ ਸਮਝਾ ਲਿਆ, ਹੁਣ ਤੁਸੀਂ ਸਮਝਾ ਕੇ ਦੇਖ ਲਓ, ਕੀ ਪਤਾ ਮੰਨੀ ਜਾਵੇ। ਇਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੀ ਖਤਮ ਹੋ ਜੂ ਉਹਨਾਂ ਨਾਲ।
ਕਾਲੇ ਐਂ ਕਰ, ਮੋਟਰਸਾਈਕਲ ਤੇਰੇ ਕੋਲੇ ਹੈਗਾ ਪੁੱਤ, ਗੱਡੀ ਵੀ ਹੈਗੀ ਹੈ, ਚੱਕ ਗੱਡੀ ਤੇ ਇਹਨੂੰ ਸਮਾਨ ਲਵਾ ਕੇ ਇਹਨੂੰ ਹੁਣੇ ਲੈ ਕੇ ਜਾ।
ਹਾਂਜੀ।
ਨਾਲੇ ਪੁੱਤ ਜੇ ਕਿਸੇ ਨੂੰ ਮਿਲਾਂਗੇ, ਇੱਕ ਦੂਜੇ ਨੂੰ ਮਿਲਾਂਗੇ, ਫੇਰ ਹੀ ਰਿਸ਼ਤੇ ਪਿਆਰ ਪੈਂਦਾ ਹੁੰਦਾ ਹੈ। ਜੇ ਮੰਨ ਲਓ ਗੱਲ ਇੱਕ ਦੂਜੇ ਨਾਲ ਟੁੱਟ ਗਏ, ਫਿਰ ਦੁੱਖ ਸੁੱਖ 'ਚ ਕੌਣ ਆਊਗਾ? ਨਾਲੇ ਧੀਏ ਯਾਦ ਰੱਖੀ, ਭਾਈ ਭਾ- ਭਾਈ ਭੈਣ ਹੀ ਖੜਦੇ ਹੁੰਦੇ ਆ ਰਿਸ਼ਤਿਆਂ ਦੇ ਵਿੱਚ, ਠੀਕ ਹੈ ਨਾ?
ਹਾਂਜੀ ਹਾਂਜੀ।
ਗਲਤੀ ਨਹੀਂ ਕਰਦੇ ਹੁੰਦੇ। ਚਲੋ ਉੱਠੋ, ਚਲੋ।
ਚਲ ਚਾਚਾ ਜੀ, ਵੈਸੇ ਮਨ ਤਾਂ ਨਹੀਂ ਮੇਰਾ ਕਰਦਾ, ਚਲ ਤੁਸੀਂ ਇੰਨਾ ਕਹਿੰਦੇ ਹੋ ਤਾਂ ਮੈਂ ਜਾ ਵੜਦੀ ਹਾਂ, ਪਰ ਜੇ ਉਹਨਾਂ ਨੇ ਮੇਰੀ ਤੇ ਮੇਰੇ ਘਰ ਵਾਲੇ ਦੀ ਇੱਜ਼ਤ ਨਾ ਕੀਤੀ।
ਨਾ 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 ਨਾ, ਚਲੋ। ਹਾਂ ਚਲੋ, ਅ, ਚੱਕ ਗੱਡੀ, ਇਹ ਪਹਿਲਾਂ ਤਾਂ ਬਾਜ਼ਾਰ ਲੈ ਕੇ ਜਾ, ਸਮਾਨ ਸਮੂਨ ਲੈ ਕੇ ਆ ਸਾਰਾ ਫਟਾਫਟ, ਦੋ ਵਜੇ ਨੂੰ ਵਗ ਜਾਓ, ਠੀਕ ਹੈ ਨਾ?
ਹਾਂਜੀ। ਬਸ ਚਾਚਾ ਜੀ, ਇਹ ਤਿਆਰ ਹੁੰਦੇ ਨੇ।
ਹਾਂ ਠੀਕ ਹੈ ਨਾ, ਕੋਈ ਮੈਂ ਆਖੀ ਆਪੇ ਸਾਂਭ ਲਊ ਘਰੇ, ਇਹ ਚਾਬੀ ਚੂਬੀ ਮੈਨੂੰ ਫੜਾ ਜਿਓ, ਠੀਕ ਹੈ ਨਾ?
ਠੀਕ ਹੈ ਚਾਚਾ ਜੀ। ਠੀਕ ਹੈ ਚਾਚਾ ਜੀ।
ਡਾ ਡੰਗਰ ਪਸ਼ੂ ਦਾ ਮੈਂ ਆਪੇ ਕਰਵਾ ਦੂੰਗਾ ਜੇ ਹੈਗਾ ਕੋਈ, ਠੀਕ ਹੈ ਨਾ?
ਚੱਲ ਨੂਰ, ਤੂੰ ਉੱਧਰਲੇ ਘਰ ਜਾ ਕੇ ਤਿਆਰ ਹੋ ਜਾ।
ਚੱਲ ਧੀਏ। ਹਾਂ, ਸ਼ਾਬਾਸ਼ ਸ਼ਾਬਾਸ਼, ਤਿਆਰ ਹੋ ਪੁੱਤ।
ਬਾਕੀ ਹੋਰ ਕਾਲੇ ਤੂੰ ਸੁਣਾ ਕਿੱਦਾਂ, ਠੀਕ ਠਾਕ?
ਤੁਹਾਡਾ ਬਹੁਤ ਬਹੁਤ ਧੰਨਵਾਦ ਚਾਚਾ ਜੀ।
ਉਹ ਕੋਈ ਗੱਲ ਨਹੀਂ ਪੁੱਤ।
ਜੇ ਤੁਸੀਂ ਨਾ ਆਉਂਦੇ ਇਹਨੇ ਤਾਂ ਮੰਨਣੇ ਨਹੀਂ ਸੀ।
ਹਾਂ, ਉਹ ਸਾਡੀ ਹੈ ਨਾ ਬੱਚਿਆਂ ਵਰਗੀਆਂ, ਧੀਆਂ ਵਰਗੀਆਂ, ਕਿੰਨਾ ਸਤਿਕਾਰ ਕਰਦੀਆਂ, ਪਿਆਰ ਕਰਦੀਆਂ। ਚਲੋ ਮੈਨੂੰ ਤਾਂ ਇਹੀ ਮਾਣ ਹੈ ਵੀ ਮੇਰੀ ਗੱਲ ਮੰਨ ਲੈਂਦੇ ਆ।
ਹੋਰ ਚਾਚਾ ਜੀ, ਮੈਂ ਤਾਂ ਸਵੇਰ ਦਾ ਸਮਝਾਈ ਜਾਂਦਾ, ਇਹ ਤਾਂ ਉਹੀ ਜਿੱਦ ਫੜੀ ਬੈਠੀ ਹੈਗੀ।
ਬਾਕੀ ਤੂੰ ਧਿਆਨ ਰੱਖਿਆ ਕਰ, ਨਿਆਣੀ ਆ ਨਾ।
ਹਾਂਜੀ ਹਾਂਜੀ ਚਾਚਾ ਜੀ, ਚਲੋ ਠੀਕ ਆ, ਮੈਂ ਵੀ ਤਿਆਰ ਹੋ ਕੇ ਜਾਂਦਾ।
ਤੇ ਚੰਗਾ ਪੁੱਤ, ਚਲੋ ਠੀਕ ਹੈ ਪੁੱਤ, ਚਲੋ ਚਲੋ ਠੀਕ ਹੈ ਪੁੱਤ, ਠੀਕ ਹੈ।
ਠੀਕ, ਤੇ ਗੇੜਾ ਮਾਰ ਲਓ ਘਰ ਆ ਕੇ। ਸਾਰੀ ਗੱਲ ਇਹ ਸੀ ਬਾਈ, ਮਸਾਂ ਮਨਾਇਆ ਨੂਰ ਨੂੰ ਤਾਂ ਆਉਣ ਵਾਸਤੇ ਮੈਂ।
ਲੈ ਭੈਣੇ, ਤੈਨੂੰ ਮੇਰੇ ਤੇ ਇੰਨਾ ਵੀ ਨੀ ਯਕੀਨ ਹੈਗਾ? ਮੈਂ ਤਾਂ ਤੇਰਾ ਕਿੰਨਾ ਮੋਹ ਕਰਦਾ। ਮੈਂ ਤਾਂ ਇਹ ਗੱਲ ਤੋਂ ਦੁਖੀ ਹੋਏ ਸੀ ਵੀ ਨਾ ਤਾਂ ਮੇਰੀ ਭੈਣ ਆਈ ਆ, ਨਾ ਕੋਈ ਫੋਨ ਕੀਤਾ। ਮੈਂ ਤਾਂ ਇਹ ਡਰ ਜਾ ਲੱਗ ਰਿਹਾ ਸੀਗਾ ਕਿਤੇ ਮੇਰੀ ਭੈਣ ਕਿਸੇ ਗੱਲ ਦਾ ਗੁੱਸਾ ਨਾ ਕਰ ਗਈ ਹੋਵੇ।
ਨਹੀਂ ਨਹੀਂ ਵੀਰੇ, ਮੈਨੂੰ ਕਿਹੜੀ ਗੱਲ ਦਾ ਗੁੱਸਾ ਹੋਣਾ? ਮੈਂ ਕਿਉਂ ਗੁੱਸੇ ਹੋਣਾ? ਮੇਰਾ ਕੱਲਾ ਕੱਲਾ ਤਾਂ ਵੀਰ ਆ, ਮੈਂ ਨਹੀਂ ਕਿਸੇ ਗੱਲ ਤੋਂ ਗੁੱਸੇ ਤੇਰੇ ਨਾਲ।
ਨੂਰ, ਭਾਵੇਂ ਮੈਂ ਤੇਰੀ ਭਰਜਾਈ ਆ, ਪਰ ਮੈਂ ਤੈਨੂੰ ਕਦੇ ਨਣਦਾਂ ਵਾਂਗੂ ਸਮਝਿਆ ਹੀ ਨਹੀਂ ਸੀ। ਮੈਂ ਤਾਂ ਤੈਨੂੰ ਆਪਣੀਆਂ ਸਕੀਆਂ ਭੈਣਾਂ ਜਿੰਨਾ ਪਿਆਰ ਕਰਦੀ ਆ। ਜਿਵੇਂ ਦੀਆਂ ਮੇਰੀਆਂ ਉਹ ਭੈਣਾਂ ਨੇ, ਜਿੰਨਾ ਮੈਂ ਉਹਨਾਂ ਨੂੰ ਪਿਆਰ ਕਰਦੀ ਆ, ਉਹ ਤੋਂ ਦੁੱਗਣਾ ਤੈਨੂੰ ਪਿਆਰ ਕਰਦੀ ਆ।
ਵੀਰੇ ਭਾਬੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਇਦਾਂ ਲੱਗਿਆ ਕਿ ਮੇਰੀ ਮਾਂ ਮੁੱਕ ਗਈ ਤਾਂ ਮੇਰੇ ਪੇਕੇ ਵੀ ਖਤਮ ਹੋ ਗਏ, ਪਰ ਮੈਨੂੰ ਕੀ ਪਤਾ ਸੀ ਦੁਨੀਆ ਤੇ ਤੁਹਾਡੇ ਵਰਗੇ ਭਰਾ ਤੇ ਭਾਬੀ ਤੇਰੇ ਵਰਗੀਆਂ ਭਰਜਾਈਆਂ ਵੀ ਬੈਠੀਆਂ ਨੇ, ਜੋ ਹਲੇ ਵੀ ਆਪਦੀਆਂ ਨਨਾਣਾਂ ਨੂੰ ਆਪਦੀਆਂ ਭੈਣਾਂ ਤੇ ਧੀਆਂ ਵਰਗੀਆਂ ਸਮਝਦੀਆਂ ਨੇ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਭਾਬੀ ਜੀ, ਵੀਰੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ ਜੀ।
ਨੂਰ, ਇਹਦੇ ਵਿੱਚ ਮਾਫੀ ਮੰਗਣ ਵਾਲੀ ਕੀ ਗੱਲ ਆ? ਤੈਨੂੰ ਗੱਲ ਸਮਝ ਆਉਣੀ ਚਾਹੀਦੀ ਆ। ਨਾਲੇ ਇਹਦੇ ਵਿੱਚ ਗਲਤੀ ਵਾਲੀ ਕੀ ਗੱਲ ਆ? ਤੈਨੂੰ ਗੱਲ ਸਮਝ ਆ ਗਈ ਨਾ, ਸਾਡੇ ਲਈ ਇਹੀ ਬਥੇਰਾ। ਅੱਜ ਤੇਰੀ ਗਲਤੀ ਮਾਫ। ਕੀ ਪਤਾ ਕੱਲ ਤੋਂ ਸਾਡੇ ਤੋਂ ਵੀ ਹੋ ਜੇ, ਸਾਨੂੰ ਤੇਰੇ ਤੋਂ ਮਾਫੀ ਮੰਗਣੀ ਪਵੇ। ਨਾਲੇ ਇੱਕ ਗੱਲ ਯਾਦ ਰੱਖੀ, ਜੇ ਨਾ ਮਾਂ ਜੱਗ ਤੋਂ ਤੁਰ ਗਈ, ਮੈਂ ਹੈਗੀ ਆ, ਮੈਂ ਤੇਰੇ ਸਾਰੇ ਬਿਹਾਰ ਤਿਉਹਾਰ ਕਰਿਆ ਕਰੂੰਗੀ। ਤੂੰ ਇਹ ਨਾ ਸੋਚੀ ਵੀ ਮੈਂ ਤੇਰੀ ਭਰਜਾਈ ਆਂਗੀ।
ਹਾਂਜੀ ਭਾਬੀ ਜੀ।
ਚੱਲ ਹੁਣ ਬਾਹਲੀਆਂ ਗੱਲਾਂ ਨਾ ਮਾਰੋ, ਮੇਰੀ ਗੱਲ ਸੁਣੋ, ਤੁਸੀਂ ਕਰ ਲਓ ਕੁੜੀ ਨਾਲ ਗੱਲ, ਮੈਂ ਰੱਖੜੀ ਲੈ ਆਵਾਂ, ਨਾਲੇ ਫਿਰ ਪੰਜ ਕਣਾ ਚੜ ਜਾਣਗੀਆਂ।
ਹਾਂਜੀ ਹਾਂਜੀ।
ਨਾਲੇ ਐਂ ਕਰੋ, ਆਹ ਸਮਾਨ ਵੀ ਅੰਦਰ ਲੈ ਜਾਓ।
ਚੱਲ ਨੂਰ, ਰੱਖੜੀ ਬੰਨ੍ਹ ਦੇ ਤੇਰੇ ਵੀਰੇ ਦੇ।
ਲਿਆ ਮੈਂ ਆਪਦੇ ਸੋਹਣੇ ਵੀਰੇ ਦੇ ਗੁੱਟ ਤੇ ਰੱਖੜੀ ਬੰਨਾਂ। ਮੇਰੇ ਵੀਰੇ, ਰੱਬ ਤੈਨੂੰ ਲੰਮੀਆਂ ਉਮਰਾਂ ਬਖਸ਼ੇ।
ਜਿਉਂਦੀ ਰਹਿ ਭੈਣੇ, ਰੱਬ ਤੈਨੂੰ ਲੰਬੀ ਉਮਰਾਂ ਬਖਸ਼ੇ, ਮੇਰੀ ਉਮਰ ਲਾ ਦੇ ਤੈਨੂੰ। ਭੈਣੇ, ਰੱਖੜੀ ਬਹੁਤ ਸੋਹਣੀ ਹੈਗੀ।
ਸਪੈਸ਼ਲ ਤਿਆਰ ਕਰਾਈ ਆ ਮੈਂ ਆਪਦੇ ਵੀਰ ਵਾਸਤੇ। ਲੈ ਭਾਬੀ ਗੁੱਟ ਕਰ, ਤੇਰੇ ਵੀ ਰੱਖੜੀ ਬੰਨਾਂ ਮੈਂ। ਰੱਬਾ, ਮੇਰੀ ਮਾਂ ਵਰਗੀ ਭਾਬੀ ਨੂੰ ਹਮੇਸ਼ਾ ਖੁਸ਼ ਰੱਖੀ।
ਲੈ ਭਾਬੀ, ਮੂੰਹ ਮਿੱਠਾ ਕਰ। ਤੈਨੂੰ ਕੀ ਹੋ ਗਿਆ ਭਾਬੀ? ਹੁਣ ਤਾਂ ਇੰਨੀ ਖੁਸ਼ ਸੀਗੀ, ਹੁਣ ਐਡੀ ਛੇਤੀ ਐਂ ਕਿ ਮੂੰਹ ਬਣਾ ਕੇ ਬੈਠੀ ਆ? ਕੀ ਹੋ ਗਿਆ?
ਤੈਨੂੰ ਵੀ ਪਤਾ ਨੂਰ, ਅੱਜ ਜੇ ਮੇਰਾ ਵੀਰਾ ਹੁੰਦਾ ਨਾ ਤਾਂ ਮੈਂ ਵੀ ਖੁਸ਼ੀ-ਖੁਸ਼ੀ ਉਹਦੇ ਰੱਖੜੀ ਬੰਨਣ ਜਾਂਦੀ।
ਲੈ ਭਾਬੀ, ਇਹਦੇ ਚ ਟੈਨਸ਼ਨ ਵਾਲੀ ਲੈਣ ਵਾਲੀ ਕਿਹੜੀ ਗੱਲ ਆ? ਇਹ ਵੀ ਤਾਂ ਤੇਰਾ ਵੀਰ ਹੀ ਆ, ਇਹਨਾਂ ਦੇ ਵੰਡ ਦੋ ਰੱਖੜੀ ਤੁਸੀਂ।
ਹਾਂ ਭੈਣੇ, ਨੂਰ ਠੀਕ ਕਹਿੰਦੀ ਆ, ਮੈਂ ਵੀ ਤੇਰੇ ਭਾਈਆਂ ਵਰਗਾ ਹੀ ਆ। ਲੈ ਮੇਰੇ ਬੰਨ ਦੇ ਰੱਖੜੀ, ਉਦਾਸ ਕਿਉਂ ਹੁੰਨੀ ਆ ਤੂੰ?
ਹਾਂ ਹਾਂ ਨੂਰ, ਬੰਨਦਾ ਨਹੀਂ, ਇਹ ਵੀ ਤਾਂ ਮੇਰੇ ਵੀਰ ਵਰਗਾ ਹੀ ਆ।
ਲੈ ਭਾਬੀ, ਬੰਨ ਆਪਦੇ ਵੀਰ ਦੇ ਰੱਖੜੀ ਇੱਧਰ ਆ ਕੇ।
ਬਹਿ ਜਾ ਭੈਣੇ ਇੱਥੇ।
ਹੋਰ ਸੁਣਾ ਵੀਰੇ, ਹੋਰ ਕੰਮ ਕਾਰ ਕਿੱਦਾਂ ਚੱਲਦਾ?
ਹਾਂ, ਵਧੀਆ ਭੈਣੇ, ਬਸ ਮੈਨੂੰ ਤਾਂ ਸਵੇਰ ਦੀ ਟੈਨਸ਼ਨ ਹੋ ਰਹੀ ਸੀ ਕਿ ਮੇਰੀ ਭੈਣ ਨਹੀਂ ਆਈ ਹੈਗੀ।
ਚਲ ਤੁਸੀਂ ਐਂ ਕਰੋ, ਗੱਲਾਂ ਮਾਰੋ ਤੇ ਮੈਂ ਕੁਝ ਖਾਣ ਨੂੰ ਬਣਾ ਕੇ ਲਿਆਉਣੀ ਆ।
ਐਂ ਕਰੀ।
ਹਾਂਜੀ।
ਛੇਤੀ ਬਣਾ ਲੈ, ਕਿਤੇ ਆਪ ਹੀ ਖਾਈ ਜਾਵੇਂ ਉੱਥੇ।